ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back Navi Rauke YouTube channel. ਲਓ ਜੀ, ਅੱਜ ਇੱਕ ਹੋਰ ਵਲੌਗ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਅੱਜ ਚੱਲੇ ਆ ਯਾਦੇ ਬਾਈ ਨਾਲ ਸ਼ਾਪਿੰਗ ਕਰਨ।
ਬਹੁਤ ਦੂਜਾ ਮਸਾਲੇ ਜੀ ਤਾਂ ਬਿਨਾਂ ਤੋਂ ਲੈਣਾ ਸਿੰਪਲ ਜੀ।
ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਸ਼ਾਪਿੰਗ ਕਰਨ, ਜੁੜੇ ਰਹੋ ਵਲੌਗ ਦੇ ਨਾਲ। ਉਸਤਾਦ ਨਾਲ ਸ਼ਾਪਿੰਗ ਕਰਨ ਜਾਣੀ ਹੈ ਕਹਿੰਦੇ
ਨਹੀਂ ਨਹੀਂ ਭਾਜੀ, ਜਾਂ ਇਕੱਲੇ ਕੋਫਤੇ ਜੇ ਵੇਖ ਲਓ।
ਸੁਰਖਪੁਰੀਏ ਨਾਲ।
ਮਲਾਈ।
ਲਓ ਜੀ, ਉਸਤਾਦ ਨਾਲ ਆਏ ਅੱਜ ਸ਼ਾਪਿੰਗ ਕਰਨ ਯਾਦੇ ਭਾਜੀ ਨਾਲ। ਵਲੌਗ ਬਣਾਉਣਾ ਭੁੱਲ ਗਏ ਸੀਗੇ ਪਹਿਲਾਂ, ਹੁਣ ਸਾਡੀ ਰਾਏ ਬਣੀ ਵਲੌਗ ਚਲਾ ਹੀ ਲਈਏ। ਤੇ ਦੋ ਕੁ ਚੀਜ਼ਾਂ ਲਈਆਂ ਗਈਆਂ ਤੇ ਚੱਲਦੇ ਆਂ, ਜੁੜੇ ਰਹੋ ਵਲੌਗ ਦੇ ਨਾਲ। ਲਓ ਜੀ, ਕਹਿੰਦੇ ਸ਼ਾਪਿੰਗ ਕਰ ਲਈ ਆ ਉਸਤਾਦ ਨੇ। ਲੱਭ ਗਈ ਬਾਈ?
ਬਾਬਾ ਟ੍ਰਿਪਲ ਐਕਸ ਮਿਲ ਗਈ।
ਇੱਧਰ ਫਿਰ ਦੇਖੀ ਵੀ ਨਹੀਂ ਸੀ ਆਪਾਂ ਨਾ। ਕਿੱਦਾਂ ਸੱਜਣੋ, ਠੀਕ ਹੋ? ਅੱਜ ਭੁੱਲ ਗਏ ਸੀਗੇ ਵਲੌਗ ਪਾਉਣਾ, ਤਾਂ ਕਰਕੇ ਥੋੜਾ ਲੇਟ ਸਟਾਰਟ ਕੀਤਾ। ਬਾਈ ਦੇ ਲੱਭ ਹੀ ਗਈ ਨੀਕਰ, ਬਾਈ ਕਹਿੰਦਾ ਲੈ ਹੀ ਚੱਲੀਏ ਉਹ ਵੀ। ਲਓ ਜੀ, ਕਰੋ ਚੈੱਕ ਆਊਟਲੈਟ ਕਹਿੰਦੇ ਵੈਨਕੂਵਰ ਦਾ। ਬੜਾ ਸੋਹਣਾ ਵੈਦਰ ਅੱਜ। ਸੁਰਖਪੁਰੀਆ ਸਰਪੰਚ ਕਹਿੰਦੇ ਅਰਮਾਨੀ 'ਚ ਪਹੁੰਚ ਚੁੱਕੇ ਨੇ, ਉਹ ਫਿਰ ਦਸਤਾ। ਲਓ ਜੀ, ਕਹਿੰਦੇ ਵਰਸਾਚੇ ਪਹੁੰਚ ਚੁੱਕੇ ਆ। ਇੱਥੋਂ ਦੇਣੇ ਆ ਕੁਛ ਵਧੀਆ ਜਿਹਾ, ਕੁਛ ਪਸੰਦ ਆਇਆ ਤਾਂ ਉਸਤਾਦ ਕਹਿੰਦਾ ਇੱਥੋਂ ਦੇਖ ਲਈਏ। ਕਰੋ ਚੈੱਕ। ਕਰੋ। ਇਹਦੇ ਨਾਲ ਦੇ ਉਸਤਾਦ ਹੈਗੇ ਤੇਰੇ ਕੋਲ ਹਨਾ?
ਆਹ ਉੱਚੀ ਵਾਲੇ ਆ ਦੂਜੇ
ਹਾਂ, ਵਿੱਚ
ਬਿੱਲ ਕਰਾਈਏ
ਲਓ ਜੀ, ਕਹਿੰਦੇ ਉਸਤਾਦ ਨੇ ਇੱਥੇ ਕੈਪਰੀ ਪਸੰਦ ਕੀਤੀ ਹੈ ਲਕੋਸਟੇ ਦੀ। ਬੜੀ ਸੋਹਣੀ ਕੈਪਰੀ ਮਿਲ ਗਈ ਜਿਹੜੀ ਭਾਲਦਾ ਸੀ ਬਾਈ, ਵਾਈਟ ਕਲਰ ਦੀ, ਇੱਕ ਦਿਨ ਪਾਉਣ ਵਾਸਤੇ।
ਇੱਕ ਦਿਨ ਪਾਉਣ ਵਾਸਤੇ।
ਪਹਿਲਾਂ ਬਾਈ ਨੂੰ ਹੋਰ ਪਾਸੇ ਪਸੰਦ ਆਈ ਸੀ, ਉਹਦਾ ਸਾਈਜ਼ ਨਹੀਂ ਮਿਲਿਆ ਸੀ ਸਹੀ। ਹੁਣ ਸਾਈਜ਼ ਵੀ ਮਿਲ ਗਿਆ ਤੇ ਬਾਈ ਨੂੰ ਜਿਹੜੇ ਕੱਪੜੇ ਚਾਹੀਦੇ ਸੀ ਉਹੀ ਕੱਪੜੇ 'ਚ ਮਿਲ ਗਈ ਆ ਵਾਈਟ ਕਲਰ ਦੀ ਕੈਪਰੀ, ਬੜੀ ਸੋਹਣੀ ਹੈ। ਇੱਕ ਆਹ ਬਾਈ ਨੇ ਟਾਵਲ ਲਏ ਆ ਬੌਸ ਦੇ ਤੇ ਸੌਕਸਾਂ ਲਈਆਂ। ਬਾ ਹੁਣ ਡਨ ਆ। ਬਾਕੀ ਬਾਈ ਵੇਖ ਲੱਗਦਾ ਨਾ ਮਾਡਲ, ਐਨਕਾਂ ਵੀ ਬਾਈ ਕਹਿੰਦਾ ਲੈ ਲਈਏ ਲਕੋਸਟੇ ਦੀਆਂ। ਚੱਲ ਬਾਈ ਸਰਪੰਚ ਸਾਹਿਬ।
ਮੈਂ ਕਿਹਾ ਪਲੇਅਰ ਬੰਦੇ ਟੈਕਸ ਤੇ ਛੱਡ ਦਿਓ।
ਸਹੀ ਗੱਲ ਆ, ਸਰਪੰਚ ਆਫ ਕਬੱਡੀ।
ਤੁਹਾਨੂੰ ਤਾਂ ਕਿਤੇ ਸਮਾਨ ਹੁੰਦਾ ਹੀ ਹੋਣਾ ਇੱਥੇ। ਨਹੀਂ ਬਾਬਾ, ਤੁਸੀਂ ਕੰਮ ਕਾਹਤੋਂ ਕਰਦੇ? ਛੱਡ ਦੋ ਕੰਮ, ਆਜੋ ਕੰਮ ਛੱਡ ਦੋ, ਤੁਹਾਨੂੰ ਪਿੰਡ ਲੈ ਕੇ ਜਾਵਾਂ, ਉੱਥੇ ਕੰਮ ਕਰੀਏ ਆਪਾਂ। ਉਹ ਦੁੱਧ ਦਹੀਂ ਤੁਹਾਨੂੰ ਫ੍ਰੀ ਆ।
ਆਪ ਲੈ ਕੁੜੀਆਂ ਨਹੀਂ ਲਵਾਈਆਂ ਹੋਈਆਂ। ਦੱਸਿਆ ਨਹੀਂ, ਉਹ ਵੀਡੀਓ ਪੈ ਜਾਣੀ ਬਾਬਾ, ਤੇਰਾ ਹੀ ਨਾਂ ਲੱਗਣਾ।
ਹਾਂ।
ਸਾਡੇ ਫੈਨ ਫੋਨ ਨੇ ਫੜ ਲੈਣਾ ਤੁਹਾਨੂੰ ਇੱਥੇ।
ਕਬੱਡੀ।
ਅਸੀਂ ਤੁਹਾਨੂੰ ਦੱਸੀਏ ਕਿ ਹੁਣ ਖੇਡਦੇ ਹਾਂ, ਤੁਸੀਂ ਸਾਡੇ ਕੋਲ ਡਿਸਕਾਊਂਟ ਨਹੀਂ ਦੇਣਾ। ਨਹੀਂ, ਬੈਗ ਸਾਡੇ ਤੋਂ ਵਾਧੂ ਆ, ਫੜਨੇ ਕਿੰਨੇ ਨੇ?
ਲੈ ਲਾ ਚੱਲ ਉਸਤਾਦ, ਕੋਈ ਬੈਗ ਤਾਂ ਫੜ ਲਾਂਗੇ। ਬਾਈ ਕਹਿੰਦਾ ਬੈਗ ਫ੍ਰੀ ਦੇ ਦਿੰਨੇ ਆ, ਚੱਲ ਡਿਸਕਾਊਂਟ ਨਹੀਂ ਦੇ ਸਕਦੇ।
ਬਾਬਾ ਹੈ ਕੀ ਇਹ ਤੁਹਾਡੇ ਤੋਂ? ਸਾਡੇ ਸਾਈਜ਼ ਦਾ ਕੁਝ ਵੀ ਨਹੀਂਗਾ।
ਬਾਈ ਦੇ ਸਾਈਜ਼ ਦਾ ਮਿਲਦੇ ਨਹੀਂ ਪਏ ਸਲੀਪਰ, ਕੀ ਕਰੀਏ। ਲਓ ਜੀ ਉਸਤਾਦ ਜੀ, ਪਸੰਦ ਆ ਨੀ ਕੈਪਰੀ?
ਸਫਲ ਹੋ ਗਿਆ ਆਪਣਾ ਆਉਣਾ
ਇੱਕ ਨੰਬਰ।
ਆ। ਸਾੜੀ ਆੜੀ ਗੋਰੇ ਨੇ ਪਾਈ ਨਾ ਟੀਸ਼ਰਟ ਲਾ ਵਾਲੀ, ਉਹ ਅੰਦਰ ਰੀਲ ਕੱਢ ਕੇ ਖਾਣਾ, 5 ਸਾਲ ਪਹਿਲਾਂ ਪਾਏ ਆ।
ਹਾਂ।
ਉਹ ਵੀਰੇ ਉਹ ਸਟੋਰੀ ਬਣਾ ਲਾ, ਉਹ ਤੁਰਿਆ ਜਾਂਦੇ ਉਹਨੇ ਕੁੱਤਾ ਫੜਿਆ।
ਉਹ ਅੱਛਾ,
ਤੈਨੂੰ ਕੱਢ ਕੇ ਦਿੰਦਾ ਰੀਲ ਦੋ ਕੁ ਸਾਲ ਪਹਿਲਾਂ
ਨਹੀਂ ਨਹੀਂ, ਸਹੀ ਹੈ ਉਸਤਾਦ। ਐ ਨੀਲਾ ਜਿਹਾ ਕਾਹਤੋਂ ਆਈ ਜਾਂਦਾ ਯਾਰ?
ਹੈ।
ਅਰਮਾਨੀ। ਉਹ ਕਿੱਦਾਂ ਸੱਜਣੋ, ਠੀਕ ਹੋ? ਸੈੱਟ ਹੋ? ਉਸਤਾਦ ਲਾਉਂਦਾ ਰੌਣਕ ਪੂਰੀ ਫਿਰ। ਉਸਤਾਦ ਲਕੋਸਟ ਵਾਲ ਨੂੰ ਕਹਿੰਦਾ ਆਜੋ ਤੁਹਾਨੂੰ ਪਿੰਡ ਲੈ ਕੇ ਚੱਲੀਏ, ਫ੍ਰੀ ਸੇ ਤੁਹਾਨੂੰ ਰੋਟੀ ਪਾਣੀ ਦੇਵਾਂਗੇ, ਦੁੱਧ ਪਾਣੀ ਸਾਡੇ ਵੱਲੋਂ ਸਪਾਂਸਰ। ਲਓ ਜੀ, ਕਹਿੰਦੇ ਸ਼ਾਪਿੰਗ ਹੋ ਗਈ ਡਨ, ਹੁਣ ਚੱਲੇ ਆ ਘਰਾਂ ਨੂੰ। ਕਿੱਦਾਂ ਉਸਤਾਦ, ਸੈੱਟ ਆ?
ਹਾਂ,
ਮਿਲ ਗਿਆ ਜਿਹੜਾ ਸਾਈਜ਼ ਸੂਜ? ਇਹਦਾ ਸਾਈਜ਼ ਬਹੁਤ ਔਖਾ ਮਿਲਦਾ ਨਾ ਉਸਤਾਦ।
ਮਿਲ ਗਿਆ, ਮਿਲ ਗਿਆ। ਤੁਹਾਨੂੰ ਵੇਲਾ ਇੱਧਰ ਦੇ ਕੱਪੜੇ ਪਏ ਖੁੱਲੇ, ਇਦਾਂ ਮਿਲਦਾ ਨਹੀਂ।
ਹਾਂ, ਸਹੀ ਗੱਲ ਆ। ਉਸਤਾਦ ਉਹਨਾਂ ਨੂੰ ਕਹਿੰਦਾ ਤੁਹਾਡੇ ਕੋਲ ਹੈ ਹੀ ਆ ਸਾਈਜ਼ ਸੂਜ, ਤਾਂ ਤੁਹਾਡੇ ਕੋਲ ਹੈ ਨਹੀਂ ਸਾਡੇ, ਦੱਸ ਹੈਂ। ਇੱਕ ਤੌਲੀਆ ਜ਼ਰੂਰ ਮਿਲਿਆ ਉਸਤਾਦ ਨੂੰ, ਤੌਲੀਆ ਲਿਆ $200 ਦਾ ਹੁੱਗੋ ਬੌਸ ਦਾ, ਕਰੋ ਚੈੱਕ।
ਤੌਲੀਆ ਤੁਹਾਨੂੰ ਦਿਖਾਉਣੇ ਆ। ਹੁਗੋ ਬੋਸ ਦਾ ਨਹੀਂ, ਕੱਲੇ ਬੋਸ ਦਾ ਹੁਗੋ ਵੱਖਰਾ ਹੋ ਗਿਆ ਹੁਣ।
ਆਹ ਸੱਚ ਗੱਲਾਂ ਬੌਸ
ਹੁਗੋ ਦਾ ਤੇ ਇੱਕ ਬਾਬਾ ਨੇ ਜਰਾਬਾਂ ਲਈਆਂ ਹੋਵੇ ਇਹਦੇ ਰੰਗ ਦੀਆਂ।
ਜਰਾਬਾਂ ਲਈਆਂ ਬੌਸ ਦੀਆਂ।
ਇਹਦਾ ਲਿਆ ਦੂਜਾ ਬੌਸ ਬੌਸ ਹੀ ਕਰਨੀ ਆ।
ਸਹੀ ਗੱਲ ਆ।
ਆ ਵੇਖ ਲਾ, ਦੱਸ ਪਹਿਲਾਂ
ਆ ਦੇਖ ਕਰੋ ਗੈਸ ਕਿੰਨੇ ਦਾ ਉਹ ਟਾਵਲ, $200 ਦਾ ਟਾਵਲ ਹੀ ਹੈ ਬੌਸ ਦਾ। ਬਾਈ ਕਹਿੰਦਾ ਪਸੰਦ ਆ, ਬਹੁਤ ਘੈਂਟ ਆ ਬਾਈ।
ਸੋਹਣਾ। ਆਪਾਂ ਹੈਗੇ ਵੀ ਬੌਸ ਆ ਤੇ ਪਾਉਣੇ ਵੀ ਬੌਸ ਆ।
ਬੌਸ ਹੀ ਆ ਫਿਰ ਤੇਰੇ ਜੱਜਣਾ ਬੌਸ ਉਸਤਾਦ।
ਸਹੀ ਆ,
ਘੈਂਟ ਆ ਪੂਰਾ ਸਾ ਘੈਂਟ ਆ।
ਜੋੜ ਕੇ ਰੱਖ ਦਈਏ ਇਹਨੂੰ।
ਹੋਰ ਇੱਕ ਸੌਕਸ ਆਈ ਲਈ ਆ, ਕੈਪਰੀ ਲੈਣ ਆਏ ਸੀ ਕੱਲੀ ਬਾਈ, ਵੈਸੇ ਤਾਂ ਅੱਜ ਉਦਾਂ ਹੀ ਫ੍ਰੀ ਸੀਗੇ। ਬਾਈ ਕਹਿੰਦਾ ਚੱਲ ਇੱਕ ਵਾਰੀ ਪਾਉਣ ਨੂੰ ਕੈਪਰੀ ਲੈ ਕੇ ਆਉਣੀ ਆ, ਫਿਰ ਉਹ ਲਕੋਸਟੇ ਦੀ ਮਿਲ ਗਈ, ਵਰਸਾਚੇ ਦੇ ਸਾਈਜ਼ ਨਹੀਂ ਮਿਲਿਆ ਬਾਈ ਦਾ।
ਸਾਈਜ਼ ਹੈ ਹੀ ਨਹੀਂ ਉਹਨਾਂ ਦੇ, ਸਾਈਜ਼ ਮਿਲਦੇ ਨਹੀਂ ਉਹ ਭਰਾਵਾ, ਐਕਸਲ ਨੂੰ ਵੱਡਾ ਸਾਈਜ਼ ਦੱਸੀ ਜਾਂਦੇ ਨੇ।
ਤੇ ਸਹੀ ਗੱਲ ਆ ਸਰ।
ਹੁਣ ਅਸੀਂ ਚੱਲੇ ਆ, ਜੇ ਕਿਤੇ ਹੋਰ ਪ੍ਰੋਗਰਾਮ ਬਣਿਆ ਤਾਂ ਤੁਹਾਡੇ ਫੇਰ ਰੂਬਰੂ ਹੋਵਾਂਗੇ, ਨਹੀਂ ਤੇ ਫਿਰ ਹੁਣ ਕੱਲ ਦਾ ਪ੍ਰੋਗਰਾਮ ਬਣਾ ਦੇ ਕਿਸੇ ਦਿਨ ਦਾ।
ਹਾਂ ਫੇਰ ਰੂਰੂ ਆ। ਸਹੀ ਗੱਲ ਆ ਉਸਤਾਦ। ਬਾਕੀ ਭੁੱਲ ਗਏ ਸੀਗੇ ਅੱਜ ਵਲੌਗ ਬਣਾਉਣਾ। ਪਹਿਲਾਂ ਬਾਈ ਕੋਲੇ ਪਾਲੇ ਹੁਣੀ ਆਏ ਸੀਗੇ, ਉਦੋਂ ਬਾਈ ਹੁਣੀ, ਫਿਰ ਉਦੋਂ ਬਾਈ ਕਹਿੰਦਾ ਸੀ ਬਣਾ ਲਾ ਵਲੌਗ, ਚੇਤਾ ਭੁੱਲ ਗਿਆ ਸਾਡੇ, ਫਿਰ ਦਿਮਾਗ 'ਚ ਨਿਕਲ ਗਏ।
ਆਹ ਮੈਂ ਉੱਥੇ ਕਿਹਾ ਸੀ ਸੱਚ, ਆਹ ਮੈਂ ਕਿਹਾ ਦੁਨੀਆ ਦਾ ਰੁਸਤਮ ਪਲੇਅਰ ਆਇਆ ਵਾ ਤੇ ਬਣਾ ਲਾ, ਇਹ ਹੁਣ ਨਹੀਂ ਮੰਨਿਆ।
ਹੋਰ ਹੋਰ ਉਦੋਂ ਫਿਰ ਥੋੜ੍ਹਾ ਜਿਹਾ।
ਆਹ ਤੇ ਬਾਬਾ ਹਾਂ
ਹੋਰ ਬਾਈ ਤੁਹਾਨੂੰ ਕਿੱਦਾਂ ਲੱਗਿਆ ਵਲੌਗ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਅੱਜ ਵੈਦਰ ਬਹੁਤ ਘੈਂਟ ਆ, ਵੇਖੋ ਆਊਟਲੈਟ ਚੈੱਕ ਕਰੋ ਤੁਸੀਂ ਵੈਨਕੂਵਰ ਦਾ, ਸਿਰਾ ਰੌਣਕ ਮੇਲਾ ਬਹੁਤ ਹੁੰਦਾ ਇੱਥੇ, ਵਧੀਆ ਜੀ ਲੱਗਿਆ ਰਹਿੰਦਾ। ਵਿਹਲੇ ਸੀਗੇ, ਬਾਈ ਕਹਿੰਦਾ ਚੱਲ ਨਾਲੇ ਗੇੜਾ ਗੂੜਾ ਕੱਢੇ ਆਉਣੇ ਆ, ਨਾਲੇ ਕੈਪਰੀ ਲੈ ਕੇ ਆਉਣੀ। ਲੋ ਜੀ ਸ਼ੋਪਿੰਗ ਕਰਕੇ ਘਰੇ ਪਹੁੰਚ ਚੁੱਕੇ ਨੇ। ਦਬਰਜੀ ਵਾਲਾ ਵੀ ਕਹਿੰਦੇ ਉਹ ਪਿਆ ਮੇਰੇ ਵੀਰਿਓ, ਵਲੌਗ ਬਣਾ ਰਹੇ ਆ ਜੀ, ਸ਼ਾਪਿੰਗ ਦਾ ਵਲੌਗ। ਉਸਤਾਦ ਸ਼ਾਪਿੰਗ ਕਰਕੇ ਆਇਆ ਜਾਂਦਾ ਬਾਈ। ਕਿੱਦਾਂ ਜੀ ਦਬਰਜੀ ਸਾਹਿਬ?
Okay sir. ਸਾਰਾ ਗੰਦ ਹੋਣ ਡਿਆ ਏਦਾਂ ਹੀ।
ਓਏ
ਨਵੀ ਓਏ ਪਹਿਲਵਾਨ ਕੀ ਆਖ ਰਹੇ ਆ?
ਹਾਂਜੀ ਮੀਂਹ ਮੀਂਹ ਵੇਖ ਕਹਿੰਦਾ
ਗੱਲ ਸੁਣ, ਇਹਨਾਂ ਨੂੰ ਕਹਿ ਜਿੰਨਾ ਸੋਹਣਾ ਤੁਹਾਨੂੰ ਘਰ ਦਿੱਤਾ ਤੇ ਬੰਦਾ ਸਫਾਈ ਸਫੂਈ ਕਰ ਲਿਆ, ਉਹ ਮਗਰ ਕਿਦਾਂ ਖਲਾਰਾ ਪਿਆ ਵੇ।
ਸਫਾਈ ਸਫੂਈ ਨਹੀਂ ਕਰਦੇ ਭਰਾਵਾ, ਹੱਥ
ਨਹੀਂ ਨਾ ਕਰਦੇ। ਓਏ ਆ ਤੇਰੇ ਜਿਹੜਾ ਲਾਗੇ ਬੈਠਾ ਤੇ ਜ਼ਿਆਦਾ ਜਿੱਲਾ, ਇਹਨੂੰ ਤਾਂ ਐਵੇਂ ਰਲਾ ਲਿਆ ਨਾਲ ਯਾਰ।
ਆ ਤਾਂ ਭਰਾਵਾ ਐਵੇਂ ਬਸ ਇਹਦਾ ਦੋ ਕੁ ਦਿਨ ਹੀ ਕੀਤੀ ਸਫਾਈ ਭਰਾਵਾ, ਦੋ ਦਿਨ ਬਹੁਤ ਜ਼ਿਆਦਾ ਕੀਤੀ ਇਹਨਾਂ।
ਪੂਰੀ ਤੂੰ ਕੀ ਕਹਿਣਾ ਮੈਨੂੰ ਇਹਦੇ ਬਾਰੇ?
ਇਹਦੇ ਬਾਰੇ, ਅਨੂ ਬਾਰੇ ਕਰੂਗਾ ਮੁੰਡਾ ਹੁਣ, ਕਹਿੰਦਾ ਮੈਂ ਅੱਜ ਤੋਂ ਕਰੂੰ ਸਾਰੀ ਸਫਾਈ।
ਹਾਂ ਕੀ
ਬਾਕੀ ਤਾਂ ਤੈਨੂੰ ਪਤਾ ਹੀ ਹੈ, ਕੁੱਲ ਮਿਲਾ ਕੇ ਮੁੰਡਾ ਵਧੀਆ ਵਾ।
ਨਹੀਂ ਦੋ ਕੁ ਦਿਨ ਤਾਂ ਪੂਰੀ ਬਹੁਤ ਜ਼ਿਆਦਾ ਕੀਤੀ ਸਫਾਈ, ਇਹ ਤਾਂ ਗੱਲ ਮੰਨਣੀ ਪੈਣੀ ਹਨਾ। ਦੋ ਦਿਨ ਦੀਪ ਦੀ ਵਾਰੀ ਰਹਿੰਦੀ, ਦੀਪ ਦੇ ਤੇਰੀ ਵੀ ਰਹਿੰਦੀ ਹੈ ਵਾਰੀ ਸਫਾਈ ਦੀ।
ਇਹ ਨਹੀਂ ਕਰਦਾ ਸਾਲਾ, ਇਹ ਬਹੁਤਾ ਜਿੱਲਾ
ਪੂਰੀ ਤਾਂ ਬਾਹਲਾ ਹੀ ਜੁੱਲਾ ਯਾਰ, ਸਹੀ ਗੱਲ ਆ।
ਉਹ ਜਾ ਨਾ ਨੂੰ ਲਾ, ਸਾਰੀ ਸਫਾਈ ਮੈਂ ਕਰਦਾ ਭਰਾਵਾ।
ਯਾਰ ਚੱਕ ਕੇ ਕੱਪ ਵੀ ਨੀ ਪਾਣੀ ਦਾ ਪੀਂਦਾ ਨਾ
ਹਾਂ,
ਆਂਦਾ ਸਾਰੀ ਸਫਾਈ ਮੈਂ ਕਰਨਾ।
ਚੱਕ ਕੇ।
ਦੱਸ ਦੀਪ, ਨਹੀਂ ਕੀਤੀ ਗੱਲ?
ਨਹੀਂ ਨਹੀਂ ਵੀਰ ਜੀ, ਤੁਸੀਂ ਕਰਦੇ,
ਹਾਂ, ਸਵੇਰੇ ਨਹੀਂ ਕੀਤੀ।
ਤੂੰ ਹੀ ਕਰਦਾ, ਤੂੰ ਹੀ ਕਰਦਾ।
ਇਹਦਾ ਪਾਣੀ ਦਾ
ਕੀ ਕੀਤਾ? ਕੀ ਗਲਾਸ ਧੋਤਾ ਸੀ ਇੱਕ ਅੱਧਾ?
ਉਹਨੂੰ ਪੁੱਛ ਦੀਪ ਨੂੰ, ਪੁੱਛ ਦੀਪ ਨੂੰ, ਦੀਪ ਦੱਸ, ਦੀਪ ਦੱਸ
ਇੱਕ ਅੱਧਾ ਗਲਾਸ ਧੋਤਾ ਹੋਣਾ ਵਾ।
ਇੱਥੇ ਪਈ ਹੋਣੀ ਗਲਾਸੀ ਗਲੂਸੀ ਕੋਈ।
ਨਹੀਂ ਨਹੀਂ, ਇਹਦਾ ਪਾਣੀ ਦਾ ਕੱਪ ਨਹੀਂ ਪੀਂਦਾ ਭਰਾ।
ਉਹ ਨਹੀਂ, ਉਹ ਕਿ ਕੋਲੀ ਪਈ ਇੱਥੇ ਖਾਲੀ, ਸਾਲੇ ਨੇ ਉਹ ਧੋਤੀ।
ਇੱਕ ਨਾ ਬਈ ਸਾਡਾ ਕਮਰਾ ਇਹਨਾਂ ਦਾ ਤੀਜੀ ਫਲੋਰ ਤੇ ਆ, ਇੱਕ ਵਾਰੀ ਭੂਰੀ ਉਤਰਿਆ ਤਾਂ ਫੇਰ ਨਹੀਂ ਚੜਦਾ ਹੱਥ ਹੁੰਦਾ ਕਦੇ, ਪੌੜੀਆਂ ਦੇਖ ਦੇਖ ਹੀ ਡਰੀ ਜਾਂਦਾ ਨਾ ਪੂਰੀ।
ਹਾਂ
ਸਹੀ ਹੈ ਨਾ ਗੱਲ?
ਕਿੰਨੀਆਂ ਪੌੜੀਆਂ ਦੀਪ ਦੱਸ।
ਪੌੜੀਆਂ ਹੋਣੀਆਂ 15 15 30 45 ਪੌੜੀਆਂ।
45 ਭੈਣ ਦੀ ਆ ਯਾਰ।
ਅਨੂ ਲਾਉਂਦਾ ਦਿਹਾੜੀ 'ਚ ਪੰਜ ਗੇੜੇ ਪੱਕੇ ਹਨਾ ਅਨੂ? ਦੋ ਤਾਂ ਹੁਣ ਲਾਈ ਆ।
ਨਵੀ ਦੇ ਪੱਟਾਂ ਦੀ ਤਿਆਰੀ ਤਾਂ ਵੀ ਵਧੀਆ ਤੇ ਲਾ ਲਾ 45 ਪੌੜੀਆਂ।
ਸਹੀ ਗੱਲ ਆ, ਪੌੜੀਆਂ ਘਰੇ ਹੀ ਲਾ ਲਈਦੀ ਆ। ਬਾਹਰ ਜਾਣ ਦੀ ਲੋੜ ਨਹੀਂ, ਚੱਲ ਪੌੜੀਆਂ ਲਾਉਣੀਆਂ ਦਾ ਨਾ ਉਸਤਾਦ।
ਚੱਲ।
ਐਵੇਂ ਨਹੀਂ ਝੋਟੇ ਨੂੰ 15 ਸਾਲ ਹੋ ਗਏ ਪੀਕ ਤੇ ਖੇਡਦੇ ਨੂੰ। ਵੇਖੋ ਮੀਂਹ ਹੋਵੇ ਹਨੇਰੀ ਹੋਵੇ, ਕਿੰਨਾ ਮੀਂਹ ਪੈ ਰਿਹਾ। ਤੇ ਯਾਦਾ ਉਸਤਾਦ ਵੇਖ ਲਓ ਮਿਹਨਤ ਲਾ ਕੇ 2 ਘੰਟੇ ਹੋ ਗਏ ਮਿਹਨਤ ਲਾ ਕੇ ਹੁਣ ਆ ਰਿਹਾ ਬਾਈ। ਪਹਿਲਾਂ ਸ਼ਾਪਿੰਗ ਕਰਕੇ ਆਏ ਸੀਗੇ, ਸ਼ਾਪਿੰਗ ਤੋਂ ਬਾਅਦ ਘਰੇ ਆ ਗਏ ਸੀ, ਘਰੇ ਤੋਂ ਬਾਅਦ ਬਾਈ ਕਹਿੰਦਾ ਚੱਲ ਮਿਹਨਤ ਲਾ ਆਈਏ। ਮੈਂ ਕਿਹਾ ਬਾਈ ਮੀਂਹ ਮੂੰਹ ਪੈਂਦਾ, ਬਾਈ ਕਹਿੰਦਾ ਨਾ ਕੋਈ ਚੱਕਰ ਨਹੀਂ, ਮੀਂਹ ਹਨੇਰੀ ਨਹੀਂ ਦੇਖਣੀ। ਤੇ ਬਾਈ ਹੁਣ ਮਿਹਨਤ ਲਾ ਕੇ ਗਰਾਊਂਡ ਦੀ ਤੇ ਆਉਂਦਾ ਹੋਇਆ ਸਰਪੰਚ ਸਾਹਿਬ, ਫੇਰ ਮੱਲ ਬਣਿਆ ਜਾਂਦਾ। ਮੀਂਹ ਹਨੇਰੀ 'ਚ, ਗਰਮੀ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਸਨੋ ਹੋਵੇ, ਬਰਫ਼ ਪੈਂਦੀ ਹੋਵੇ, ਕੁਛ ਹੋਵੇ, ਮਿਹਨਤ ਲਾਉਣੀ ਚਾਹੀਦੀ ਆ ਬਾਈ ਜਿਹੜੇ ਬੰਦੇ ਨੇ ਬਣਨਾ ਕੁਛ।
ਥੋੜੀਆਂ ਕਰ ਲਿਆ। ਇਹਨੂੰ ਉੱਥੇ ਰਹਿੰਦੇ ਆ, ਗੋਡਾ ਲਿਆ ਉਹਨੂੰ ਉੱਥੇ ਰਹਿੰਦੇ ਆ, ਗੱਲਾਂ ਕਰ।
ਕਬੱਡੀ ਦੇ ਰਸਤੋਂ
ਉੱਥੇ ਰਹਿੰਦੇ, ਇਹਨੂੰ ਚੱਕ ਕੇ ਸਿੱਧਾ ਕਰ ਦੂਗਾ।
ਆਦਾ ਤੇ ਪਾਲਾ।
ਕਰ ਲਿਆ। ਇਹਦੇ ਆ ਜਿਹੜੇ ਕਈ ਵਾਰੀ ਆਪਾਂ ਖਾਣ ਨੂੰ ਮਾੜਾ ਮੋਟਾ ਟੋਹ ਆਪਾਂ ਝੱਲ ਕੇ ਦੂਏ ਬੰਨੇ ਨੂੰ ਹੋ ਜਾਂਦੇ ਆ, ਉਹ ਚੀਜ਼ ਨਹੀਂ ਹੋਣੀ ਹੈਗੀ। ਚਲੋ ਬਸ ਠੀਕ ਆ।
ਆ ਜੀ ਉਧਰ ਨੂੰ ਸ਼ਾਮ ਨੂੰ ਆ ਜੀ, ਸ਼ਾਮ ਨੂੰ ਆ ਜੀ। ਮੈਂ ਕਿਹਾ ਉੱਥੇ ਆ ਜੀ ਦੂਜੇ ਸਕੋਟ ਰੋਡ ਵਾਲੀ। ਤੇ ਹੋਰ ਤੇ ਮੈਂ ਕਿਹਾ ਚੱਲ ਥੋੜਾ ਜਿਹਾ ਤੁਹਾਡੇ ਲਈ ਵਲੌਗ ਵੱਡਾ ਲੈ ਕੇ ਆਈਏ, ਥੋੜਾ ਜਿਹਾ ਇੱਕ ਦੋ ਕਲਿੱਪ ਅੱਜ ਦੀ ਐਡ ਕਰ ਦਾਂਗੇ ਹਨਾ ਮਿਹਨਤ ਲਾਉਂਦਿਆਂ ਦੀ। ਹੁਣ ਮਿਹਨਤ ਲਾਉਣ ਆਏ ਸੀ ਬਾਈ ਨਾਲ, ਮੈਂ ਵਲੌਗ ਐਡਿਟ ਕਰੀ ਜਾਂਦਾ ਸੀਗਾ ਤੇ ਮੈਂ ਕਿਹਾ ਚੱਲ ਇੱਕ ਦੋ ਕਲਿੱਪ ਅੱਜ ਮਿਹਨਤ ਦੀਆਂ ਕਰ ਦਿੰਦੇ ਆ। ਸਾਥ ਨਾਲ ਆਏ ਸੀ ਯਾਦੇ ਬਾਈ ਨਾਲ, ਤੇ ਹੁਣ ਇਧਰੋਂ ਮਿਹਨਤ ਮੁਹਨਤ ਲਾ ਕੇ ਮੈਂ ਕਿਹਾ ਚੱਲ ਆਹ ਵੀ ਕਲਿੱਪ ਐਡ ਕਰਕੇ ਤੇ ਫੇਰ ਵਲੌਗ ਪਾ ਦਾਂਗੇ ਥੋੜਾ ਜਿਹਾ, ਨਾਲੇ ਵਲੌਗ ਵੱਡਾ ਹੋ ਜਾਊਗਾ। ਹੋਰ ਕਿੱਦਾਂ ਮੇਰੇ ਵੀਰ ਭਰਾ, ਸਾਰੇ ਠੀਕ ਆ, ਸੈੱਟ ਆ? ਉਹ ਫਿਰਦਾ ਕਬੱਡੀ ਦਾ ਸਰਪੰਚ ਉਸਤਾਦ। ਆਓ ਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ ਵੀਰ ਭਰਾ, ਠੀਕ ਠਾਕ? ਆਓ ਜੀ, ਅੱਜ ਚੱਲੇ ਆ ਕਟਿੰਗ ਕਰਾਉਣ ਉਸਤਾਦ ਦੀ, ਕੱਲ ਨੂੰ ਹੈਗੇ ਆ ਮੈਚ ਤੇ ਉਸਤਾਦ ਕਹਿੰਦਾ ਚੱਲ ਕਟਿੰਗ ਕੁਟਿੰਗ ਕਰਾ ਆਈਏ। ਹੋਰ ਉਸਤਾਦ ਜੀ ਕਿੱਦਾਂ, ਠੀਕ ਠਾਕ? ਆਏ ਹਾਏ ਆਏ ਹਾਏ,
ਇਦੋਂ ਹੀ ਹਿਸਾਬ ਲਾ, ਬਸ ਆ ਬਿਆਨ ਕਰਤਾ ਸਾਰਾ ਹੀ।
ਸਹੀ ਗੱਲ ਆ ਯਾਰ, ਸਹੀ ਗੱਲ ਆ। ਇੱਥੋਂ ਹਿਸਾਬ ਲਾ ਲਓ ਉਸਤਾਦ ਕਿੰਨਾ ਕੁ ਆਪਣਾ ਕਰਦਾ। ਹੋਰ ਬਾਈ ਠੀਕ ਠਾਕ ਹੋ? ਸਾਡਾ ਵਲੌਗ ਤੁਹਾਨੂੰ ਵਧੀਆ ਲੱਗ ਰਿਹਾ, ਲਾਈਕ ਕਮੈਂਟ ਸ਼ੇਅਰ ਦੱਬ ਕੇ ਜਰੂਰ ਕਰਿਓ ਜੀ। Thank you so much, love you. ਮਿਲਦੇ ਹਾਂ ਹੁਣ ਕਟਿੰਗ ਤੋਂ ਬਾਅਦ।
ਚੜਾਈ ਬਾਈ ਦੀ।
ਹੈ।
Thank you ਬਾਈ। ਆਹ ਦੇਖ ਲੈ ਭਰਾ ਟਾਈਮ ਵਾਲੇ ਵੀ ਪਿਆਰ ਕਰਦੇ ਆਪਾਂ ਨੂੰ। ਬਾਈ ਕਹਿੰਦਾ ਨਹੀਂ ਵੀ, ਮੈਂ ਕਿਹਾ ਹਾਂਜੀ। ਹੋਰ ਠੀਕ ਆ ਬਾਈ?
ਕਿਹੜਾ ਪਿੰਡ ਬਾਈ ਤੁਹਾਡਾ?
ਮੇਰਾ ਵੀਰੇ ਕੌਂਕੇ, ਵੱਡੇ ਕੌਂਕੇ, ਮੋਟੇ ਦੇ ਪਿੰਡ।
ਉਹ ਠੀਕ ਹੈ, ਠੀਕ ਹੈ ਬਾਈ, ਉਹ ਠੀਕ ਹੈ। Thank you ਵੀਰੇ, thank you. Okay.
ਮਤਲਬ ਹੋਰ ਤਰੀਕੇ ਕਿਸੇ ਨਾਲ
ਲਓ ਜੀ, ਕਟਿੰਗ ਹੋ ਗਈ ਡਨ ਉਸਤਾਦ ਦੀ ਵੀ। ਇਧਰ ਕਰੋ ਚੈੱਕ।
ਇੱਧਰ ਨੂੰ ਤੁਰੇ, ਇੱਧਰੋਂ ਤੁਰੇ ਆਓ ਮੈਂ ਕਹਿੰਦਾ।
ਕਟਿੰਗ ਕਰਾ ਲਈ ਸਰਾਹੀ।
ਕੋਕੇ ਨਾਲ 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 ਤੂੰ ਵੀ ਸਰਾ ਕਰੀ ਜਾਣੀ ਹੈ।
ਉਸਤਾਦ ਵੀਡੀਓ ਸ਼ੂਟ ਕਰਦਾ ਆ ਯਾਦਾ ਸੁਰਖਪੁਰੀਆ। ਗਰਮੀ ਬਹੁਤ ਆ ਬਾਈ, ਸਿਰਾ ਕਰਾਇਆ ਪਿਆ ਗਰਮੀ ਨੇ, ਇੰਨੀ ਧੁੱਪ ਆਣਾ ਐਂਡ ਹੀ ਹੋਇਆ ਪਿਆ।
ਸਤਿ ਸ੍ਰੀ ਅਕਾਲ। ਠੀਕ ਆ ਹੈ ਤੇ ਕੱਪ, ਅੱਛਾ ਕੱਪ ਉਦੋਂ ਆ ਜਾਂਗੇ, ਉਦੋਂ ਦੀ ਕਿਹੜੀ ਉਦੋਂ ਨੂੰ ਖੇਡ ਜਾਂਗੇ, ਖੇਡ ਜਾਂਗੇ ਉਦੋਂ ਨੂੰ। ਵੀਰੋਂ ਤਾਂ ਦੱਸ ਦਿੰਦੇ ਕਿੱਥੇ ਆਉਣਾ।
ਲਓ ਜੀ ਮਿੱਤਰੋ, ਘਰੇ ਪਹੁੰਚ ਚੁੱਕੇ ਨੇ ਉਸਤਾਦ ਜੀ ਹੁਣੀ ਵੀ ਆ ਗਏ। ਹੋਰ ਜੀ ਉਸਤਾਦ ਜੀ, ਕਿੱਦਾਂ ਜੀ, ਠੀਕ ਠਾਕ ਹੋ?
ਹਾਂਜੀ ਤਾਂ ਫੜ ਤੈਨੂੰ ਜੱਟਾ, ਤੈਨੂੰ ਆਪਣਾ ਵੀਰ ਆ ਛੋਟਾ, ਤੈਨੂੰ ਗਿਫਟ ਦੇਵਾਂ ਇੱਕ।
ਕੀ ਗਿਫਟ ਦੇਣ ਲੱਗਿਆ ਬਾਈ?
ਆ ਲੈ ਤੇਰਾ ਕੰਜਰਾ, ਉਦੋਂ ਤੇਰੀਆਂ ਲਈਆਂ ਸੀ, ਤੈਨੂੰ ਦੱਸਿਆ ਸੀ, ਪਰ ਤੈਨੂੰ ਮੈਂ ਕਿਹਾ ਦੇ ਦਾਂ ਘਰੇ ਜਾ ਕੇ।
ਉਹ ਬੱਲੇ ਬਾਈ, thank you ਬਾਈ ਬਹੁਤ ਬਹੁਤ।
ਆ ਲੈ ਫੜ।
ਲੈ ਆ ਵਰਸਾਚੇ ਦੀ ਐਨਕ, ਧੰਨਵਾਦ ਬਾਈ ਯਾਰ।
ਨਾ ਨਾ ਭਰਾ,
ਉਹਦੇ ਆਪਾਂ ਬਾਈ ਦੱਸ ਜਦੋਂ ਆਪਾਂ ਗਏ ਆ ਹਨਾ, ਵਰਸਾਚੇ ਬਣੇ ਆ, ਮੈਂ ਮਾੜਾ ਜਿਹਾ ਉਸਤਾਦ ਨੂੰ ਕਿਹਾ, ਮੈਂ ਕਿਹਾ ਉਸਤਾਦ ਐਨਕਾਂ ਬੜੀਆਂ ਘੈਂਟ ਆ। ਉਸਤਾਦ ਕਹਿੰਦਾ ਤੂੰ ਅਰਮਾਨੀ ਦੇ ਉਹ ਕੈਪ ਜੀ ਦੇ ਗਿਆ। ਫਿਰ ਮੈਨੂੰ ਉਹ ਸ਼ੱਕ ਜੀ ਤਾਂ ਪਈ ਸੀ ਉਸਤਾਦ, ਫਿਰ ਉਦੋਂ ਬਾਅਦ ਹੀ ਕੀਤਾ ਕੰਮ ਹਨਾ, ਉਦੋਂ ਬਾਅਦ ਹੀ ਲਈਆਂ ਹਨਾ ਬਾਈ।
ਪਹਿਲੋਂ ਮੈਂ ਕਿਹਾ ਸੀ ਮਤਲਬ ਦੇਣੀ ਕਿਸੇ ਨੂੰ ਹੋਰ ਨੂੰ, ਮੈਂ ਕਿਹਾ ਦਵਾਂਗੇ, ਪਰ ਤੂੰ ਬਾਬਾ ਦਿਲ ਹੀ ਖੁਸ਼ ਕਰਤਾ ਕੰਜਰਾ, ਦਿਲ ਜਿੱਤ ਲਿਆ ਤੂੰ।
ਹਾਂ ਹਾਂ ਹਾਂ, ਮੇਰਾ ਭਰਾ ਆਪਣਾ, Thank you ਉਸਤਾਦ, ਬਹੁਤ ਬਹੁਤ ਧੰਨਵਾਦ ਮੇਰਾ ਭਰਾ।
ਚੱਲ ਜਿੰਦਾਬਾਦ ਰਹਿ।
ਹਾਂ, ਬਹੁਤ ਮਹਿੰਗੀਆਂ ਐਨਕਾਂ ਯਾਰ, ਕੌਣ ਦਿੰਦਾ ਬਾਈ।
ਕੋਈ ਮਹਿੰਗੀਆਂ ਨਹੀਂ, ਪਿਆਰ ਦਾ ਕੋਈ ਮੁੱਲ ਨਹੀਂਗਾ।
ਹਾਂ ਸਹੀ ਗੱਲ ਆ ਬਾਈ। ਤੇ ਬਾਕੀ ਇਦਾਂ ਦੇ ਯਾਰ ਰੱਬ ਸਭ ਨੂੰ ਦੇਵੇ ਯਾਰ ਹਨਾ।
ਪਿਆਰ ਤੇ
ਉਸਤਾਦ ਦਾ ਤੁਹਾਨੂੰ ਪਤਾ ਹੀ ਆ ਸੁਭਾਅ ਬਾਕੀ ਜਾਦੇ ਦਾ, ਹਰੇਕ ਨਾਲ ਹੀ ਬੰਦਾ ਬਾਕੀ ਜਿੰਨੇ ਜੋਗਾ ਖੜਦਾ। ਤੇ
ਪਿਆਰ ਜੇ ਮੈਂ ਕਿਹਾ ਜੇ ਪਿਆਰ ਖਰੀਦਿਆ ਜਾਂਦਾ ਹੁੰਦਾ, ਦੁਨੀਆ ਬੰਦੇ ਨੇ ਕੀਤਾ ਸੀ ਤੇ ਪਿਆਰ ਹੀ ਆਪਣਾ ਹੁੰਦਾ, ਪਰ ਪਿਆਰ ਦਾ ਕੋਈ ਮੁੱਲ ਨਹੀਂ, ਪਿਆਰ ਨਹੀਂ ਖਰੀਦਿਆ ਜਾਣਾ।
ਸਹੀ ਗੱਲ ਆ ਬਾਈ, ਸਹੀ ਗੱਲ ਆ ਸਾਦਾ, ਸਹੀ ਗੱਲ ਆ ਸਾਦਾ,
ਖੁਸ਼ੀਆਂ ਵੰਡੋ ਤੇ ਹਾਸੇ ਉੱਗਣਗੇ, ਕੀ ਕਹਿੰਦੇ ਹੁੰਦੇ ਆ।
ਸਹੀ ਆ। ਆਹ ਦੇਖੋ ਬਾਈ, ਐਨਕਾਂ ਚੈੱਕ ਕਰਾਉਣੇ ਆ ਤੁਹਾਨੂੰ, ਰੀਜਨਲ ਵਰਸਾਚੇ ਐਂਡ ਕਰਾਤਾ ਉਸਤਾਦ ਨੇ। Thank you ਉਸਤਾਦ ਬਹੁਤ ਬਹੁਤ।
ਨਜ਼ਾਰੇ ਲੈ, ਨਜ਼ਾਰੇ ਲੈ, ਖੁਸ਼ ਰਹਿ, ਖੁਸ਼ ਰਹਿ, ਖੁਸ਼ ਰੱਖ ਸਾਰਿਆਂ ਨੂੰ।
ਸਹੀ ਗੱਲ ਆ ਉਸਤਾਦ।
ਜੀਓ ਔਰ ਜੀਨੇ ਦੋ।
ਹਾਂ, ਲਵ you ਸਾਰਿਆਂ ਨੂੰ, ਜੁੜੇ ਰਹੋ ਵਲੌਗ ਨਾਲ।
ਚੱਲ ਮੇਰਾ ਵੀਰ ਚੱਲੀਏ।
ਆਜੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, welcome back to Navi Rauke YouTube channel. ਅੱਜ ਚੱਲੇ ਆ ਕਬੱਡੀ ਕੱਪ ਤੇ, ਤੇ ਰੈਡੀ ਸ਼ੈਡੀ ਹੋ ਗਿਆ, ਤੁਰਨ ਲੱਗੇ ਆ ਜਾਦੇ ਬਾਈ ਹੁਣ ਵੱਲ ਨੂੰ, ਦੀਪ ਹੁਣ ਵੱਲ ਨੂੰ, ਤੇ ਜਾ ਕੇ ਤੁਹਾਨੂੰ ਮਿਲਾਉਣੇ ਆ ਫਿਰ ਕਬੱਡੀ ਵਾਲਿਆਂ ਨਾਲ। ਜੁੜੇ ਰਹੋ ਵਲੌਗ ਦੇ ਨਾਲ। ਪਹਿਲਾਂ ਵਾਲੇ ਵਲੌਗ ਕਿਵੇਂ ਲੱਗੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਮਿੱਤਰੋ, ਦੱਬ ਕੇ ਸ਼ੇਅਰ ਸ਼ੂਰ ਕਰ ਦਿਆ ਕਰੋ। ਬਾਕੀ ਜੁੜੇ ਰਹੋ ਵਲੌਗ ਦੇ ਨਾਲ, ਕਰਦੇ ਆ ਫੰਕਸ਼ਨ। ਅੱਜ ਮੈਚ ਹੈਗਾ ਦੂਰ ਥੋੜਾ ਜਿਹਾ, ਮਿਸ਼ਨ ਆ ਇੱਥੋਂ ਜਾਣੀ ਘੰਟੇ ਡੇਢ ਘੰਟੇ ਦੀ ਡਰਾਈਵ ਹੈਗੀ ਆ ਸਰੀਓਂ, ਜਿੱਥੇ ਅੱਜ ਮੈਚ ਆ। ਲੌਂਗ ਡਰਾਈਵ ਤੇ ਮੈਚ ਅੱਜ ਥੋੜਾ ਜਿਹਾ।
ਤੇ ਕਰਦੇ ਆ ਫਿਰ ਰਾਜ ਫਨ ਸ਼ਨ, ਗੱਲਾਂ ਬਾਤਾਂ ਮਾਰਦੇ ਆ ਤੇ ਜੁੜੇ ਰਹੋ ਵਲੌਗ ਦੇ ਨਾਲ। Love you. ਲਓ ਜੀ, ਕਹਿੰਦੇ ਤੁਰ ਪਏ ਮਿਸ਼ਨ ਨੂੰ, ਜਾ ਰਹੇ ਆ ਮੈਚ ਤੇ, ਹਨਾ ਹੈਪੀ ਸਾਹਿਬ?
ਸਿਰਾ ਹੋਣਾ ਅੱਜ ਕਹਿੰਦੇ।
ਪਟਾਕੇ ਪੈਣੇ ਆ ਪੂਰੇ।
ਜਿਹੇ ਜੀ ਕੌਡੀ ਕੈਨੇਡਾ 'ਚ ਹੁੰਦੀ ਆ, ਇਹੇ ਜੀ ਕੌਡੀ ਕਿਤੇ ਨਹੀਂ ਹੁੰਦੀ। ਇੰਨੀ ਭਾਰੀ ਕੌਡੀ ਇਸ ਸਾਲ ਕੈਨੇਡਾ ਸਿਰਾ ਹੋਇਆ ਪਿਆ ਜਮਾਂ।
ਸਹੀ ਗੱਲ ਆ, ਬਹੁਤ ਭਾਰੀ ਆ ਮੈਚ, ਪੂਰੇ ਬਾਸਮੀ ਲੱਗਦੇ ਸਾਰੇ, ਪਹਿਲੇ ਮੈਚ ਤੋਂ ਲੈ ਕੇ ਫਾਈਨਲ ਤੱਕ ਸਾਰੇ ਫਾਈਨਲ ਹੀ ਲੱਗਦੇ ਆ। ਬਹੁਤ ਸੋਹਣੇ ਮੈਚ।
ਕੌਡੀ ਦੀ ਕਰੀਮ ਪਹੁੰਚੀ ਵੀ ਆ।
ਇੱਧਰ ਆਪਣਾ ਭੂਰੀ ਭਰਾ ਬੈਠਾ ਪਿੱਛੇ, ਬੁਰਜੀ ਵਾਲਾ ਦੀਪ ਆ, ਹੈਪੀ ਬਰਾੜ ਬੀਚ ਆਲਾ।
ਇੱਧਰ ਬੀਚ ਦਿਖਾਓ।
ਹੈਪੀ, ਮਾੜਾ ਦਿਖਾ ਦੀ ਇੱਧਰ ਘੁਮਾ ਕੇ।
ਦੇਖੋ ਜਰਾ ਆਨੰਦ। ਮੈਚ ਜਿੱਤ ਗਏ ਅੱਜ, ਇੱਥੇ ਫਨ ਕਰਨਾ ਬੀਚ ਤੇ
ਮਾਹੌਲ, ਮਾਹੌਲ ਸੋਹਣਾ ਇੱਧਰ ਹਨਾ।
ਪੂਰਾ।
ਜੁੜੇ ਰਹੋ ਵਲੌਗ ਦੇ ਨਾਲ, ਲੈ ਕੇ ਚੱਲਦੇ ਤੁਹਾਨੂੰ ਮੈਚ।
Book properties fresh electric new Kasta building Seva black top Randy Bains ji,
ਲਓ ਜੀ, ਪਹੁੰਚ ਚੁੱਕੇ ਆ ground ਦੇ ਵਿੱਚ, ਕਹਿੰਦੇ ਮੈਚ ਪਹਿਲਾਂ ਚੱਲਣ ਲੱਗਿਆ। ਗਰਮੀ ਬਹੁਤ ਜ਼ਿਆਦੇ ਆ, ਬੁਰਾ
ਮੈਚ ਵੀ ਪੂਰਾ
Jodhpur
ਹਾਲ ਹੋਇਆ ਪਿਆ।
ਕਰਮਾ,
Sandhar Florica company ਦੇ
ਹਾਂ,
ਮੈਚ ਵੀ ਪੂਰਾ ਕਰਮਾ
ਪ੍ਰਬੰਧਕ
ਮੈਚ ਪੂਰਾ ਫਾਰਮਾ,
ਬੱਚਿਓ।
ਦੀਪਾ ਢੀਂਡਸਾ ਜੀ, ਐਸਸੀ
ਜੱਗੂ
ਬੰਦੇ ਸਾਰੇ ਅੰਦਰ
ਹੈਲਥ ਇਕਵਿਪਮੈਂਟ
ਹੋਣਾ ਦਾ
ਪਹੁੰਚ ਗਏ ਆ, ਬੈਂਡ ਬੂੰਡ ਬੰਨ ਲਏ ਸਾਰੇ ਬੰਦਿਆਂ ਨੇ ਵੀਆਈਪੀ।
ਰਿਪੇਅਰ ਦੇ ਬਲਵਿੰਦਰ ਸਿੱਧੂ ਜੀ, ਪਰਮਵੀਰ ਨਿੱਜਰ, ਏਪੈਕਸ ਇਮੀਗ੍ਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਹੈ।
ਵੀਆਈਪੀ।
ਮੌਸਮ ਵੈਸੇ ਤਾਂ ਘੈਂਟ ਆ ਨਾ, ਗਰਮੀ ਬਹੁਤ।
ਸਮੁੱਚੀ ਸਾਡੀ ਆਜ਼ਾਦ
ਮੌਸਮ ਹਜੇ ਤਾਂ ਘੈਂਟ ਆ, ਬਾਕੀ ਜਦੋਂ ਮੈਚ ਚੱਲ ਪਏ ਮੈਂ ਮੌਸਮ।
ਤੁਹਾਨੂੰ ਤਾਂ ਕਰਾਉਣੇ ਆ ਮੈਚ ਦੇ ਦਰਸ਼ਨ ਵੱਡੇ ਵੱਡੇ ਪਲੇਅਰਾਂ ਦੇ।
ਪੰਜਾਬ ਕੇਸਰੀ ਕਬੱਡੀ ਕਲੱਬ ਦੇ ਜਿੱਥੇ ਅਹੁਦੇਦਾਰਾਂ ਦਾ ਧੰਨਵਾਦ ਹੈ, ਉੱਥੇ ਆਵਾਜ਼ ਬਾਹਰ ਤੱਕ ਸੁਣਦੀ ਹੈ। ਸ਼ੀਲੂ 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 ਸਿਰਾ ਲੱਗਿਆ ਪਿਆ ਹੈ। ਆਓ ਨੌਜਵਾਨ ਯਾਰੋ, ਸਿਰੇ ਦਾ ਪੁਆਇੰਟ ਮੈਦਾਨ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ ਹੈ। ਪਰ ਉਹਦੀ ਰੇਡ ਪਾਉਂਦੀ ਜੋਰੇ ਨਾਲ ਰਵੀ ਕਹਿੰਦੇ ਮੁੰਡਾ ਗੁੱਜਰਾਂ ਦਾ, ਆਓ ਸਰੀਰ ਸੋਹਣਾ, ਦਿੱਖ ਸੋਹਣੀ ਹੈ।
ਖੱਦੀ ਉੱਠ ਜਾਣਾ ਖੇਡਦਾ ਹੁੰਦਾ ਜੀ। ਉਹ ਬੰਦਾ ਚੱਲ ਖੇਡ ਸਕਦਾ। ਲਓ ਜੀ, ਕਹਿੰਦੇ ਇਕੱਠ ਦੇਖੋ ਟੂਰਨਾਮੈਂਟ ਤੇ, ਜਮਾਂ ਫੁੱਲ ਭਰ ਗਿਆ ਟੂਰਨਾਮੈਂਟ ਕਹਿੰਦੇ।
ਅੱਜ ਦਰਮਿਆਨ ਪੁੱਜੇ ਨੇ, ਬਹੁਤ ਬਹੁਤ ਧੰਨਵਾਦ। ਉੱਤੇ ਬਹੁਤ ਬਹੁਤ ਧੰਨਵਾਦ ਸਾਡੇ ਵੀਰ ਨਿੱਕੂ ਬੇਲੇ ਦਾ, S3 company ਦਾ, ਸਾਡੇ ਵੀਰ ਕਮਲ ਖਾਨ ਦਾ, ਜਗਦੇਵ ਰਾਮਪੁਰੇ ਦੇ ਢਿੱਲੋਂ ਭਰਾਵਾਂ ਦੀ ਟੀਮ।
ਐਨ ਸਿਰਾ ਹੋਇਆ ਪਿਆ ਮੈਚਾਂ ਵਾਲਾ, ਬਹੁਤ ਤਕੜੇ ਮੈਚ ਆ। ਕਬੱਡੀ ਨੂੰ ਲੋਕ ਇੰਨਾ ਪਿਆਰ ਕਰਦੇ, ਇੰਨੀ ਬੁਰਾ ਹਾਲ ਆ ਗਰਮੀ ਦੇ, ਫੇਰ ਵੀ ਦੇਖੋ ਲੋਕ ਪੱਬਾ ਭਾਰ ਹੋ ਕੇ ਮੈਚ ਦੇਖਦੇ ਹੋਏ।
ਮਲਕ ਮੀਆਂ ਵੀਰ ਉਧਰ ਗੁਰਦੀਪ ਹਿੰਮਤਪੁਰੇ ਵਾਲਾ, ਨਾਲ ਕਹਿੰਦੇ ਵੀ ਹਰਜੀਤ ਸੁਣਨ ਆ ਗਿਆ, ਰਿਲਾਇੰਸ ਕੈਨ ਵਾਲਿਆਂ ਦੀ ਜੋੜੀ ਮਸ਼ਹੂਰ ਹੈ ਜੀ।
ਸਾਰੇ ਪਾਸਿਓਂ ਚਾਰੇ ਪਾਸਿਓਂ ਫੁੱਲ ਭਰਿਆ ਪਿਆ, ਸਿਰਾ ਹੀ ਹੋਇਆ ਪਿਆ ਕਹਿੰਦੇ।
ਪਰ ਕਹਿੰਦੇ ਵੀ ਜਾਫਰ ਦੀ ਕਬੱਡੀ
ਲਓ ਜੀ, ਕਹਿੰਦੇ ਸਿਰੇ ਦਾ ਜੱਫਾ ਲਾ ਚੁੱਕੇ ਅੰਬੇ ਨੂੰ।
ਹਵਾਈ ਲੱਗ ਗਿਆ। ਪਰਮਜੀਤ ਤੂਰ ਤੇ ਦੀਪਾ ਕੰਧਾਰੇ ਜੱਟਾਂ ਦਾ ਵੀਰ 300 ਡਾਲਰ ਕਕਰਾਲੀ ਸਾਹਿਬ ਖਜ਼ਾਨੇ 'ਚ ਜਮ੍ਹਾਂ ਕਰ ਲਿਓ, ਖਜ਼ਾਨੇ 'ਚ ਜਮ੍ਹਾਂ ਕਰ ਲਿਓ। ਮਾਇਆ ਮਮਤਾ ਮੋਹਣੀ ਮਦ ਮਾਇਆ ਕੇ ਰੰਗ ਕਾਲਿਆ, ਆ ਜਾ ਉੱਥੇ ਦੁਨੀਆ ਲੱਭਦੀ ਫਿਰਦੀ ਆ ਪੈਸੇ ਕਮਾਉਣ ਦੇ ਢੰਗ, ਚੱਲ ਜੁੜ।
ਫੜਾ ਘੁੱਟ ਕੇ ਜਲਾਲਪੁਰੋਂ ਪਾਲੇ ਦੀ ਪਕੜ ਜਿਵੇਂ।
ਪੱਕੀ ਆ ਜਵਾਨ ਜੀਭ ਕਰੇ ਨਾ ਸਲਿੱਪ, ਕੁੜਤਾ ਹੀ ਕਾਲਾ।
ਲਓ ਵੀ ਮਿੱਤਰੋ, ਕਬੱਡੀ ਟੂਰਨਾਮੈਂਟ ਤੋਂ ਵਾਪਸ ਆ ਗਏ ਸੀਗੇ ਘਰਾਂ ਨੂੰ ਤੇ ਅੱਜ ਗਰਮੀ ਸੀਗੀ ਬਹੁਤ ਜ਼ਿਆਦੇ, 30 ਡਿਗਰੀ ਤੇ ਟੈਂਪਰੇਚਰ ਪਹੁੰਚਿਆ ਵਾ ਸੀਗਾ। ਬਾਈ ਵਲੌਗ ਬਣਾਉਣ ਨੂੰ ਜੀ ਤਾਂ ਬਹੁਤ ਕਰਦਾ ਸੀਗਾ ਵੀ ਆਪਾਂ ਵਲੌਗ ਬਣਾਈਏ, ਕਿਉਂਕਿ ਤੁਸੀਂ ਵਧੀਆ ਪਿਆਰ ਦੇ ਰਹੇ ਆ ਵਲੌਗਾਂ ਨੂੰ, ਬਹੁਤ ਵਧੀਆ ਲਾਈਕ ਵਿਊ ਆ ਰਹੇ ਆ ਹਨਾ। ਤੇ ਚੱਕਰ ਕੀ ਹੋਇਆ, ਗਰਮੀ ਸੀਗੀ ਬਾਹਲੀ ਜ਼ਿਆਦਾ ਤੇ ਹਿੱਲਣ ਨੂੰ ਬਾਈ ਜੀ ਨਾ ਕਰਿਆ ਕਰੇ ਅੰਦਰ। ਉੱਥੇ ਨਾ ਅੰਦਰ ਗਰਾਊਂਡ ਕੋਲੇ ਛਾਵੇਂ ਛਾਂ ਜੀ ਸੀਗੀ, ਉੱਥੇ ਵਧੀਆ ਬੈਠੇ ਸੀਗੇ। ਤੇ ਜੇ ਮਾੜਾ ਜਿਹਾ ਵੀ ਬਾਹਰ ਜਾਂਦੇ ਬੁਰਾ ਹਾਲ ਸੀਗਾ, ਇੰਨੀ ਤੇਜ਼ ਧੁੱਪ ਸੀਗੀ। ਤੇ ਤਾਂ ਕਰਕੇ ਸੌਰੀ ਅੱਜ ਯਾਰ ਵਲੌਗ ਬਾਹਲਾ ਬਣਾਇਆ ਨਹੀਂ ਗਿਆ। ਤੇ ਜਿਹੜਾ ਮੇਰਾ ਵਲੌਗ ਬਣਾਇਆ ਵਾ ਸੀਗਾ ਬਾਈ ਨਾਲ, ਯਾਦੇ ਨਾਲ ਸ਼ਾਪਿੰਗ ਵਾਲਾ ਹਨਾ, ਜਾਂ ਅਸੀਂ ਬਾਈ ਪਾਲੇ ਹੋਣਾ ਨਾਲ ਕੁਛ ਵੀ ਮਾੜਾ ਮੋਟਾ ਤੇ ਮਿਹਨਤ ਮੁਹਨਤ ਲਾਉਣ ਗਏ ਸੀਗੇ ਹਨਾ, ਉਹ ਵਿੱਚ ਕਲਿੱਪਾਂ ਐਡ ਕਰ ਦਿੱਤੀਆਂ ਗਈਆਂ। ਤੇ ਜਿਹੜੇ ਅੱਜ ਅਸੀਂ ਵਲੌਗ ਮੈਂ ਸ਼ੁਰੂ ਕੀਤਾ ਜ਼ਰੂਰ ਸੀਗਾ, ਗੱਲ ਕੀ ਹੋਈ, ਥੋੜਾ ਜਿੰਨਾ ਕੁ ਜੀ ਤੜਕੇ ਜਦੋਂ ਗਏ ਉਦੋਂ ਸੀਗਾ ਠੰਡਾ ਮੌਸਮ, ਥੋੜਾ ਜਿਹਾ ਮਾਹੌਲ ਹਨਾ, ਠੰਡਾ ਸੀ ਮੌਸਮ, ਉਦੋਂ ਬਣਾ ਲਿਆ ਜਿਹੜਾ ਬਣਾ ਲਿਆ, ਉਹ ਕਲਿੱਪ ਐਡ ਕਰ ਦਿੱਤੀਆਂ ਗਈਆਂ। ਤੇ ਬਾਕੀ ਯਾਰ ਵਲੌਗ ਬਣਾਉਣ ਨੂੰ ਬੜਾ ਜੀ ਨਹੀਂ ਕੀਤਾ ਗਾ, ਤੇ ਤਾਂ ਕਰਕੇ ਸੌਰੀ ਆ। ਬਾਕੀ ਤੁਹਾਡੇ ਲਈ ਅੱਗੇ ਵਧੀਆ ਵਧੀਆ ਵਲੌਗ ਲੈ ਕੇ ਆਵਾਂਗੇ, ਬਹੁਤ ਘੈਂਟ ਘੈਂਟ ਵਲੌਗ ਲੈ ਕੇ ਆਵਾਂਗੇ, ਕਬੱਡੀ ਵਾਲੇ ਵੀ, ਹੋਰ ਵੀ ਉੱਦਾਂ ਤੁਰਨ ਫਿਰਨ ਦੇ ਹਨਾ ਵਧੀਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਾਕੀ ਜੇ ਆਹ ਵਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਸੱਜਣੋ ਪਿਆਰਿਓ, ਤੇ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣੇ ਵਲੌਗ ਕਿੱਦਾਂ ਲੱਗ ਰਹੇ ਆ ਤੁਹਾਨੂੰ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਹਾਡਾ ਪਿਛਲੇ ਦੋਨੇ ਵਲੌਗਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੁਸੀਂ, ਤੇ ਇਦਾਂ ਹੀ ਪਿਆਰ ਤੇ ਸਪੋਰਟ ਕਰਦੇ ਰਹੋ ਤੇ ਆਪਾਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਰਵਾਂਗੇ ਵਧੀਆ ਘੈਂਟ ਵਲੌਗ ਲੈ ਕੇ। ਤੇ ਬਾਕੀ ਲਵ you ਆ ਸਾਰਿਆਂ ਨੂੰ। ਬਾਕੀ ਸਾਰੇ ਵਲੌਗ ਆਪਣੇ ਬਈ ਮੇਰੇ ਫਾਦਰ ਸਾਹਿਬ ਪ੍ਰਧਾਨ ਭੁਪਿੰਦਰ ਸਿੰਘ Rauke ਨੂੰ, ਉਹਨਾਂ ਨੂੰ ਡੈਡੀਕੇਟ ਹੁੰਦੇ ਆ। ਉਹਨਾਂ ਦੇ ਕਰਕੇ ਹੀ ਅੱਜ ਮੈਂ ਜੋ ਵੀ ਹੈਗਾ ਗਾ, ਜੋ ਵੀ ਮੈਂ ਕਬੱਡੀ 'ਚ ਬਹਿੰਦਾ ਉੱਠਦਾ, ਪਲੇਅਰਾਂ ਨਾਲ ਆਪਣਾ ਪਿਆਰ ਆ ਹਨਾ, ਪਰਮਾਤਮਾ ਦੀ ਕਿਰਪਾ ਇੱਕ ਦੂਜੀ ਮੇਰੇ ਪਿਓ ਦੀ, ਮੇਰੇ ਬਾਪੂ ਦੀ ਬਹੁਤ ਕਿਰਪਾ ਰਹੀ ਆ, ਤੇ ਉਹਨਾਂ ਕਰਕੇ ਉਹਨਾਂ ਦੇ ਸਿਰ 'ਤੇ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਤੇ ਬਾਕੀ ਯਾਦੇ ਉਸਤਾਦ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਆਪਾਂ ਨੂੰ ਐਡਾ ਵਧੀਆ ਗਿਫਟ ਦਿੱਤਾ, ਬਹੁਤ ਬਹੁਤ thank you ਆ ਭਰਾ ਦਾ। ਡੱਬੀ ਥੋੜ੍ਹੀ ਜਿਹੀ ਲਿਬੜ ਗਈ ਸੀਗੀ ਮੇਰੇ ਤੋਂ, ਗੱਡੀ 'ਚ ਸਾਫ਼ ਕੀਤੀ ਸੀਗੀ। ਤੇ ਬਾਕੀ ਜਿਉਂਦੇ ਵਸਦੇ ਰਹੋ ਸਾਰੇ ਜਣੇ, ਨਜ਼ਾਰੇ ਲਓ। Thank you so much, love you ਸੱਜਣੋ।